ਜੀਵ ਜੰਤ ਦੀ ਚਾਹੁੰਦੇ ਹੋ ਰੱਖਿਆ, ਵਾਤਾਵਰਨ ਦੀ ਕਰੋ ਸੁਰੱਖਿਆ। ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ, ਅੱਜ ਇੱਕ ਵਾਰ ਫੇਰ ਤੁਹਾਨੂੰ ਉਹ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਨੇਚਰ ਲਵਰਜ਼ ਕਲੱਬ ਦੀ, ਜੋ ਪਹਿਲਾਂ ਮੈਂ ਆਪਣੇ ਪੇਜ ਤੇ ਵੀਡੀਓ ਪਾਈ ਸੀ, ਤੁਸੀਂ ਸਾਰਿਆਂ ਨੇ ਉਹਨੂੰ ਬਹੁਤ ਹੀ ਪਿਆਰ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ-ਕੋਟ ਧੰਨਵਾਦ ਕਰਦਾ। ਤਾਂ ਅੱਜ ਫਿਰ ਇੱਕ ਵਾਰ ਵੀਡੀਓ ਲੈ ਕੇ ਤੁਹਾਡੇ ਸਨਮੁਖ ਹੋਇਆ ਹਾਂ। ਮੈਨੂੰ ਆਸ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰੋਗੇ, ਕਿਉਂਕਿ ਵੀਡੀਓ ਸ਼ੇਅਰ ਕਰਨ ਵਾਲੀ ਵੀ ਹੈ। ਨੇਚਰ ਲਵਰ ਕਲੱਬ ਦੇ ਨੌਜਵਾਨ ਇਲਾਕੇ ਨੂੰ ਹਰਾ ਭਰਾ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਸ਼ੁੱਧ ਰੱਖਣ ਲਈ ਜੋ ਉਪਰਾਲਾ ਕਰ ਰਹੇ ਨੇ, ਇਹਨਾਂ ਸਾਰੇ ਨੌਜਵਾਨਾਂ ਨੂੰ ਦਿਲੋਂ ਸਲੂਟ ਹੈ। ਕੜਾਕੇ ਦੀ ਪੈ ਰਹੀ ਗਰਮੀ ਦੇ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਜਨਤਕ ਥਾਵਾਂ ਤੇ, ਗਲੀਆਂ ਮੁਹੱਲਿਆਂ ਵਿੱਚ ਛਾਂਦਾਰ ਬੂਟੇ ਲਾ ਰਹੇ ਨੇ, ਤਾਂ ਜੋ ਆਪਾਂ ਇਹਨਾਂ ਬੂਟਿਆਂ ਦਾ ਨਿੱਘ ਮਾਣ ਸਕੀਏ, ਕਿਉਂਕਿ ਬੂਟੇ ਆਪਣੀ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਨੇ। ਸਿਆਣੇ ਵੀ ਕਹਿੰਦੇ ਨੇ, ਇਕ ਰੁੱਖ ਸੌ ਸੁੱਖ। ਇਸ ਲਈ ਆਪਾਂ ਨੂੰ ਵੀ ਚਾਹੀਦਾ ਹੈ ਕਿ ਆਪਾਂ ਨੇਚਰ ਲਵਰ ਕਲੱਬ ਦੇ ਨੌਜਵਾਨਾਂ ਦਾ ਸਾਥ ਦਈਏ। ਇਹ ਕਲੱਬ ਦੇ ਨੌਜਵਾਨ ਜਿੱਥੇ ਵੀ ਇਹਨਾਂ ਨੂੰ ਤੁਸੀਂ ਬੁਲਾਉਂਦੇ ਹੋ, ਤੁਹਾਡੀ ਸੇਵਾ ਦੇ ਵਿੱਚ ਉਸ ਵੇਲੇ ਵੀ ਹਾਜ਼ਰ ਹੋ ਜਾਂਦੇ ਨੇ। ਪਰ ਜ਼ਿਆਦਾਤਰ ਇਹ ਨੌਜਵਾਨ ਐਤਵਾਰ ਨੂੰ ਹੀ ਕੰਮ ਕਰਦੇ ਨੇ। ਉਹਦਾ ਕਾਰਨ ਹੈ ਕਿ ਇਹਨਾਂ ਵਿੱਚੋਂ ਕੁਝ ਨੌਜਵਾਨ ਸਰਕਾਰੀ ਮੁਲਾਜ਼ਮ ਨੇ, ਕਈ ਨੌਜਵਾਨ ਆਪਣੀ ਪੜ੍ਹਾਈ ਕਰ ਰਹੇ ਨੇ ਅਤੇ ਕਈ ਆਪਣੇ ਕਾਰੋਬਾਰ ਕਰ ਰਹੇ ਨੇ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਯੋਧੇ ਆ ਜੋ ਵਾਤਾਵਰਨ ਦੀ ਸਾਂਭ ਸੰਭਾਲ ਲਈ, ਹਰਾ ਭਰਾ ਰੱਖਣ ਲਈ ਕੰਮ ਕਰ ਰਹੇ ਨੇ, ਪਰਮਾਤਮਾ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਅਤੇ ਤਰੱਕੀਆਂ ਬਖਸ਼ੇ। ਇੱਕ ਗੱਲ ਤੁਹਾਨੂੰ ਜਾਣਕਾਰੀ ਦੱਸ ਦਈਏ ਕਿ ਇਹ ਕਲੱਬ ਦੇ ਨੌਜਵਾਨ ਹੈ ਜੋ ਬੂਟੇ ਲਾਉਂਦੇ ਨੇ, ਇਹ ਬੂਟੇ ਲਾਉਣ ਦਾ ਕੋਈ ਵੀ ਪੈਸਾ ਨਹੀਂ ਲੈਂਦੇ।
ਪਰ ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਕਲੱਬ ਵਾਤਾਵਰਨ ਨੂੰ ਹਰਾ ਭਰਾ ਰੱਖਣ ਲਈ, ਸ਼ੁੱਧ ਰੱਖਣ ਲਈ ਇਹੋ ਜਿਹੇ ਉਪਰਾਲੇ ਕਰ ਰਹੇ ਨੇ, ਉਹਨਾਂ ਨੂੰ ਬੂਟੇ ਮੁਫਤ ਦਿੱਤੇ ਜਾਣ, ਤਾਂ ਜੋ ਹਿਮਾਚਲ ਦੀ ਤਰਜ਼ 'ਤੇ ਆਪਣਾ ਪੰਜਾਬ ਵੀ ਹਰਾ ਭਰਾ ਹੋ ਸਕੇ। ਤਾਂ ਆਪਾਂ ਨੂੰ ਵੀ ਚਾਹੀਦਾ ਹੈ ਕਿ ਬੂਟਿਆਂ ਦੀ ਸਾਂਭ ਸੰਭਾਲ ਲਈ ਉਹਨਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਜਦ ਵੀ ਇਹ ਕਲੱਬ ਦੇ ਨੌਜਵਾਨ ਕਿਸੇ ਥਾਂ 'ਤੇ ਬੂਟੇ ਲਾ ਕੇ ਜਾਂਦੇ ਨੇ, ਤਾਂ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਉਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰੀਏ। ਤਾਂ ਇਹ ਨੌਜਵਾਨ ਸਰਕਾਰੀ ਸਕੂਲ ਦੇ ਗਰਾਊਂਡ 'ਚ, ਬਿਜਲੀ ਗ੍ਰਿਡ 'ਚ, ਸੂਰੀਆ ਸਿਟੀ ਦੇ ਵਿੱਚ ਅਤੇ ਪੁਲਿਸ ਥਾਣੇ ਦੇ ਬਾਹਰ ਬੂਟੇ ਲਾ ਰਹੇ ਨੇ, ਜੋ ਬਹੁਤ ਹੀ ਵਧੀਆ ਉਪਰਾਲਾ ਹੈ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ, ਤਾਂ ਜੋ ਇਹ ਵੀਡੀਓ ਸਾਰਿਆਂ ਕੋਲੇ ਪਹੁੰਚ ਸਕੇ। ਤਾਂ ਆਪਾਂ ਨੂੰ ਵੀ ਚਾਹੀਦਾ ਹੈ ਵੀ ਇੱਕ ਬੂਟਾ ਆਪਾਂ ਵੀ ਲਾਈਏ, ਵਾਤਾਵਰਨ ਨੂੰ ਹਰਾ ਭਰਾ ਰੱਖਣ ਦੇ ਵਿੱਚ ਆਪਾਂ ਵੀ ਸਹਿਯੋਗ ਕਰੀਏ ਅਤੇ ਇਹਨਾਂ ਕਲੱਬ ਦੇ ਨੌਜਵਾਨਾਂ ਦਾ ਵੀ ਸਹਿਯੋਗ ਕਰੀਏ। ਬਹੁਤ ਬਹੁਤ ਧੰਨਵਾਦ।